ਉਹਨਾਂ ਤੇ ਬਹੁਤ ਜ਼ਿਆਦਾ ਜ਼ਬਰਦਸਤ ਜ਼ਬਰਦਸਤ। ਵੇਖੋ, ਆਹ ਵੇਖੋ, ਸਾਡੇ ਆਹ ਬੰਬ ਆਣ ਕੇ ਕੋਲ ਡਿੱਗਾ ਜੇ, ਬਿਲਕੁਲ ਨਜ਼ਦੀਕ ਡਿੱਗਾ ਜੇ ਬੰਬ ਸਾਡੇ ਲਾਗੇ, ਜੋ ਕਿ ਵੇਖੋ ਆਤਿਸ਼ਬਾਜ਼ੀ ਕਿੱਦਾਂ ਚਲਾਉਣ ਡਏ ਜੇ। ਓਸ ਵੇਲੇ ਦੀਆਂ ਲਾਈਵ ਤਸਵੀਰਾਂ ਹਰਿਆਣੇ ਬਾਰਡਰ ਦੀਆਂ। ਇਹ ਵੇਖ ਰਹੇ ਜੋ ਡਰੋਨ ਫੇਰ ਚਾੜ੍ਹਤਾ ਜੇ, ਵੇਖ ਲਓ ਸਾਡੇ ਸਾਹਮਣੇ, ਵੇਖ ਲਓ ਡਰੋਨ ਫੇਰ ਕੋਈ ਕਰਨ ਲੱਗਾ ਕਾਰਵਾਈ। ਵੇਖੋ ਗੋਲੀਆਂ ਚੱਲਣ ਡਈਆਂ, ਸ਼ਰੇਆਮ ਗੋਲੀਆਂ ਚੱਲਣ ਡਈਆਂ, ਵੇਖ ਲਓ, ਕਿਸੇ ਦਾ ਲਿਹਾਜ਼ ਨਹੀਂ ਕੀਤਾ ਜਾਂਦਾ। ਬੜੇ ਜ਼ੋਰਾਂ ਤੇ ਫਾਇਰਿੰਗ ਹੋ ਰਹੀ ਆ, ਵੇਖ ਲਓ। ਫੇਰ ਛੱਡਤਾ ਜੇ ਡਰੋਨ, ਸਾਡੇ ਬਿਲਕੁਲ ਨਜ਼ਦੀਕ ਆਣ ਕੇ ਡਿੱਗਾ ਜੇ, ਬਿਲਕੁਲ ਹੀ ਨਜ਼ਦੀਕ ਆਣ ਕੇ ਧੂੰਆਂ ਧੂੰਆਂ ਹੋ ਗਿਆ ਜੇ।
ਇੱਧਰ ਹੀ ਆ ਜਾਓ।
ਆ ਬਿਲਕੁਲ ਹੀ ਨਜ਼ਦੀਕ ਆਣ ਕੇ, ਉਹ ਵੇਖੋ ਸਾਡੇ ਸੂਰਮਿਆਂ ਨੇ ਨੱਪ ਲਿਆ ਜੇ, ਨੱਪ ਲਿਆ ਜੇ, ਉਹ ਨੱਪ ਲਿਆ ਜੇ ਡਰੋਨ, ਉਹ ਨੱਪ ਲਿਆ ਜੇ, ਨੱਪ ਲਿਆ ਜੇ ਧੂੰਏਂ ਵਾਲਾ ਬੰਬ। ਉਹ ਅੱਗੇ ਪਲਾਸਟਿਕ ਦਾ ਡਰੰਮ ਰੱਖ ਕੇ ਉਹਦਾ ਸਾਹ ਗੁੰਮ ਕਰਤਾ ਜੇ। ਹੁਣ ਵੀਰਾਂ, ਪੱਖੇ ਵਾਲਿਆਂ ਵੀਰਾਂ ਨੂੰ ਬੇਨਤੀ ਆ ਵੀ ਇੱਥੇ ਲਾਗੇ ਆਣ ਕੇ ਪੱਖੇ ਚਲਾ ਦਿਓ, ਹਵਾ ਉੱਧਰ ਦੀ ਹੋ ਗਈ ਆ। ਵੇਖੋ, ਵੇਖੋ ਕਿ ਉਹ ਵੇਲੇ ਦਾ ਵੇਖਦਾ ਲਾਈਵ ਚੱਲਣ ਡਿਆ ਜੇ ਕੰਮ, ਲਾਈਵ ਚੱਲਣ ਡਿਆ, ਵੇਖ ਲਓ। ਸ਼ਰੇਆਮ, ਸ਼ਰੇਆਮ ਧੱਕੇਸ਼ਾਹੀ ਕਰ ਰਹੇ, ਧੱਕੇਸ਼ਾਹੀ, ਸ਼ਾਂਤਮਈ ਧਰਨੇ। ਸਾਡੇ ਸਿੰਘ ਵੇਖ ਲਓ, ਮੋਰਚੇ ਸੰਭਾਲ ਕੇ ਬੈਠੇ ਨੇ ਉਸ ਟਾਈਮ। ਉਸ ਟਾਈਮ ਇਹ ਅੱਗੇ, ਸਭ ਤੋਂ ਅੱਗੇ ਸਾਡੇ ਪੱਤਰਕਾਰ। ਵੇਖੋ, ਉਹ ਫੇਰ ਛੱਡਤਾ ਜੇ ਇੱਕ, ਇੱਕ ਫੇਰ ਗੋਲਾ ਛੱਡਿਆ ਜੇ, ਵੇਖ ਕਿੱਡਾ ਵੱਡਾ ਗੋਲਾ ਛੱਡਿਆ ਜੇ, ਉਹ ਵੇਖ ਲਓ। ਸਾਡੇ ਨੌਜਵਾਨ ਜਿਹੜੇ ਪਹਿਰਾ ਦੇ ਰਹੇ ਆ ਬਾਰਡਰ ਤੇ, ਉਹਨਾਂ ਉੱਤੇ ਸ਼ਰੇਆਮ, ਸ਼ਰੇਆਮ ਗੋਲਾਬਾਰੀ ਕਰ ਰਹੀ ਜੇ। ਤੁਹਾਨੂੰ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਜੇ, ਵੇਖ ਲਓ, ਉਸ ਵੇਲੇ ਦੀਆਂ ਲਾਈਵ ਤਸਵੀਰਾਂ, ਧੂੰਆਂ ਹੀ ਧੂੰਆਂ, ਧੂੰਆਂ ਹੀ ਧੂੰਆਂ। ਸਾਡੇ ਵੀਰਾਂ, ਨੌਜਵਾਨ ਲੜਕਿਆਂ ਨੇ ਵੇਖੋ ਪਾਣੀ ਵਾਸਤੇ ਬਹੁਤ ਪ੍ਰਬੰਧ ਕੀਤਾ ਪਾਣੀ ਦਾ, ਗਿੱਲੀਆਂ ਬੋਰੀਆਂ ਕਰਕੇ ਤੇ ਉਹਦਾ ਬੰਬਾਂ ਦੇ ਉੱਤੇ ਪਾਉਣ ਡਏ ਜੇ। ਇਹ ਵੇਖ ਲਓ, ਮਿੰਟ ਮਿੰਟ ਬਾਅਦ, ਮਿੰਟ ਮਿੰਟ ਬਾਅਦ ਫੇਰ ਗੋਲੇ ਛੱਡਣ ਡਏ ਜੇ, ਵੇਖ ਲਓ। ਇਹ ਕੋਈ ਲਿਹਾਜ਼ ਨਹੀਂ ਜੇ ਕਰਨ ਡਏ। ਖੱਟੜ ਸਰਕਾਰ ਬਹੁਤ ਗੰਦੀ ਸਰਕਾਰ, ਮੋਦੀ ਸਰਕਾਰ, ਇਹ ਖੱਟੜ ਸਰਕਾਰ ਬਹੁਤ ਹੀ ਮਾੜੀ ਸਰਕਾਰ, ਜਿਨ੍ਹਾਂ ਨੇ ਪੰਜਾਬ ਤੇ ਹਰਿਆਣਾ ਦਾ ਬਾਰਡਰ ਬਣਾ ਤਾ ਜੇ। ਇਹ ਬਾਰਡਰ ਬਣਾ ਤਾ ਜੇ ਦੋਵਾਂ ਸੂਬਿਆਂ ਦਾ। ਵੇਖੋ, ਉਹ ਚਲਾ ਤੀ ਫੇਰ ਗੋਲੀ, ਫੇਰ ਚੱਲਣ ਡਈ ਗੋਲੀ, ਵੇਖ ਲਓ, ਗੋਲੇ ਤੇ ਗੋਲਾ ਸੁੱਟਣ ਡਏ ਜੇ, ਗੋਲੇ ਤੇ ਗੋਲਾ ਸੁੱਟਣ ਡਏ ਜੇ। ਮੇਰੇ ਸੂਰਬੀਰ ਬਹਾਦਰੋ ਵੀਰੋ, ਤਗੜੇ ਹੋ ਜੋ, ਤਗੜੇ ਹੋ ਜੋ, ਤਗੜੇ ਹੋ ਕੇ ਮੁਕਾਬਲਾ ਕਰੋ, ਤਗੜੇ ਹੋ ਕੇ ਮੁਕਾਬਲਾ ਕਰੋ ਮੇਰੇ ਵੀਰੋ। ਵੇਖ ਲਓ, ਬਹੁਤ ਜ਼ਿਆਦਾ। ਆਹ ਵੇਖੋ, ਫੇਰ ਗੋਲਾ ਛੱਡਾ, ਉਹ ਡਰੋਨ ਜਾਣ ਡਿਆ, ਉਹ ਡਰੋਨ ਚੜ੍ਹਿਆ ਜੇ, ਉਹ ਡਰੋਨ ਬਿਲਕੁਲ ਹੀ ਲਾਗੇ ਆ, ਉਹ ਵੇਖੋ ਨੇੜੇ ਆਉਣ ਲੱਗਾ, ਸੁੱਟਣ ਲੱਗਾ ਗੋਲਾ ਫੇਰ। ਉਹ ਡਰੋਨ ਤੁਸੀਂ ਵੇਖ ਰਹੇ ਜੇ ਜੋ ਕੈਮਰੇ 'ਚ, ਉਹ ਡਰੋਨ ਬਹੁਤ ਵੱਡਾ ਡਰੋਨ ਛੱਡਿਆ ਜੇ, ਜੋ ਕਿ ਇੱਥੇ ਫਾਇਰ ਕਰ ਲਿਆ। ਵੇਖੋ ਗੋਲੀਆਂ ਸਿੱਧੀਆਂ ਸੁੱਟਤਾ ਫੇਰ ਉਹਨੂੰ।